ਚੰਦ ਚੜ੍ਹਿਆ ਮਾਏ ਨੀ ਚੜ੍ਹਿਆ, ਨਿੰਮਾਂ ਦੇ ਸਿਖਰੀ ਨੀ ਚੜ੍ਹਿਆ, ਨਿੰਮਾਂ ਦੇ ਸਿਖਰੀ। ਬਾਬਲ ਫਿਰਦਾ ਮਾਏ ਨੀ ਫਿਰਦਾ, ਧੀਆਂ ਦੇ ਫਿਕਰੀ ਨੀ ਫਿਰਦਾ, ਧੀਆਂ ਦੇ ਫਿਕਰੀ। ਚੰਦ ਛਿਪਿਆ ਮਾਏ ਨੀ ਛਿਪਿਆ, ਨਿੰਮਾਂ ਦੇ ਕੋਲ ਨੀ ਛਿਪਿਆ, ਨਿੰਮਾਂ ਦੇ ਕੋਲ। ਮਾਮਾ ਫਿਰਦਾ ਮਾਏ ਨੀ ਵਰ ਜੱਚਦੇ ਨੂੰ ਢੋਲ ਨੀ ਵਰ ਜੱਚਦੇ ਨੂੰ ਢੋਲ। ਚੰਨ ਚੜ੍ਹਿਆ ਮਾਏ ਨੀ ਚੜ੍ਹਿਆ, ਅੰਬਾਂ ਦੇ ਕੋਲ ਨੀ ਚੜ੍ਹਿਆ, ਅੰਬਾਂ ਦੇ ਕੋਲ। ਦਾਦਾ ਰੋਂਦਾ ਮਾਏ ਨੀ ਰੋਂਦਾ, ਪੋਤੀ ਨੂੰ ਤੋਰ ਨੀ ਰੋਂਦਾ, ਪੋਤੀ ਨੂੰ ਤੋਰ। ਚੰਦ ਛਿਪਿਆ ਮਾਏ ਨੀ ਛਿਪਿਆ, ਅੰਬਾਂ ਦੇ ਕੋਲ ਨੀ ਛਿਪਿਆ, ਅੰਬਾਂ ਦੇ ਕੋਲ। ਵੀਰਾ ਰੋਂਦਾ ਮਾਏ ਨੀ ਜਾ ਕੇ ਕੰਧਾਂ ਦੇ ਕੋਲ ਨੀ ਜਾ ਕੇ ਕੰਧਾਂ ਦੇ ਕੋਲ। ਚੰਨ ਚੜ੍ਹਿਆ ਮਾਏ ਨੀ ਚੜ੍ਹਿਆ, ਨਿੰਮਾਂ ਦੇ ਨੇੜੇ ਨੀ ਚੜ੍ਹਿਆ, ਨਿੰਮਾਂ ਦੇ ਨੇੜੇ। ਧੀਆਂ ਚੱਲੀਆਂ ਮਾਏ ਨੀ ਛੇਤੀ, ਵੱਜਣੇ ਨੀ ਗੇੜੇ ਨੀ ਛੇਤੀ ਵੱਜਣੇ ਨੀ ਗੇੜੇ। ਚੰਦ ਛਿਪਿਆ ਮਾਏ ਨੀ ਛਿਪਿਆ, ਨਿੰਮਾਂ ਦੇ ਕੋਲ। ਸਹੁਰੇ ਚੰਗੇ ਮਾਏ ਨੀ ਤੇਰੇ, ਭੁੱਲਦੇ ਨੀ ਬੋਲ ਨੀ ਤੇਰੇ ਭੁੱਲਦੇ ਨੀ ਬੋਲ। ਚੰਦ ਚੜ੍ਹਿਆ ਮਾਏ ਨੀ ਚੜ੍ਹਿਆ, ਅੰਬਾਂ ਤੋਂ ਦੂਰ ਨੀ ਚੜ੍ਹਿਆ, ਅੰਬਾਂ ਤੋਂ ਦੂਰ। ਕਾਹਤੋਂ ਕੱਲੀ ਮਾਏ ਨੀ ਦੱਸੀਂ, ਧੀ ਦਾ ਕਸੂਰ ਨੀ ਦੱਸੀਂ, ਧੀ ਦਾ ਕਸੂਰ।
ਚੰਦ ਛਿਪਿਆ ਮਾਏ ਨੀ ਛਿਪਿਆ, ਡੇਕਾਂ ਦੇ ਓਹਲੇ ਨੀ ਛਿਪਿਆ, ਡੇਕਾਂ ਦੇ ਓਹਲੇ। ਨੇੜੇ ਵਿਆਹ ਦੀ ਮਾਏ ਨੀ ਲਾਈਏ ਮਿਲ ਗਿਲ ਟੋਲੇ ਨੀ ਲਾਈਏ ਮਿਲ ਗਿਲ ਟੋਲੇ। ਚੰਦ ਚੜ੍ਹਿਆ ਮਾਏ ਨੀ ਚੜ੍ਹਿਆ, ਡੇਕਾਂ ਤੋਂ ਉੱਚਾ ਨੀ ਚੜ੍ਹਿਆ, ਡੇਕਾਂ ਤੋਂ ਉੱਚਾ। ਵੀਰ ਵਿਆਹਿਆ ਮਾਏ ਨੀ ਸੂਟ ਮੰਗਦੀ ਆਂ ਸੁੱਚਾ ਨੀ ਸੂਟ ਮੰਗਦੀ ਆਂ ਸੁੱਚਾ। ਚੰਦ ਚੜ੍ਹਿਆ ਮਾਏ ਨੀ ਚੜ੍ਹਿਆ, ਨਿੰਮਾਂ ਦੇ ਸਿਖਰੀਂ ਨੀ ਚੜ੍ਹਿਆ, ਨਿੰਮਾਂ ਦੇ ਸਿਖਰੀਂ। ਬਾਬਲ ਫਿਰਦਾ ਮਾਏ ਨੀ ਫਿਰਦਾ, ਧੀਆਂ ਦੇ ਫਿਕਰੀਂ ਨੀ ਫਿਰਦਾ, ਧੀਆਂ ਦੇ ਫਿਕਰੀਂ ਨੀ ਫਿਰਦਾ, ਧੀਆਂ ਦੇ ਫਿਕਰੀਂ।